ਮੁਸ਼ਕਿਲ 'ਚ ਰਹਿ ਰਹੇ ਨੇ, ਜੀਣਾ ਮੁਸ਼ਕਿਲ ਹੋ ਰੱਖਿਆ ਉਹਨਾਂ ਦਾ। ਤੇ ਜੋ ਹੜ੍ਹਾਂ ਦੀ ਮਾਰ ਕਰਕੇ 40 ਫੁੱਟ ਡੂੰਘੀ ਕਿਸ਼ਤੀ ਪਾਣੀ ਵਿੱਚ ਸਵਾਰ ਹੋ ਕੇ ਖੁਦ ਰਾਸ਼ਨ ਲੈ ਕੇ ਮੈਡਮ ਟਾਣੀ ਸੱਦਾ ਸਿੰਘ ਜਾ ਰਹੀ ਹੈ। ਤੁਸੀਂ ਦੇਖੋ, ਉਹਨੂੰ ਆਪਦੀ ਜ਼ਿੰਦਗੀ ਪਿਆਰੀ ਨਹੀਂ ਗੀ? ਸਭ ਕਰ ਦਿੰਦੇ ਨੇ। ਤੇ ਤੁਸੀਂ ਦੇਖੋ, ਉਹ ਵਿਚਾਰੀ ਬੈਠੀ ਹੈ ਨਾਲ, ਸਵੇਰ ਦੀ ਲੱਗੀ ਹੋਈ ਹੈ, ਰਾਸ਼ਨ ਦੀਆਂ ਕਿੱਟਾਂ ਲੈ ਕੇ ਆਈ ਹੈ, ਦੁੱਧ ਲੈ ਕੇ ਆਈ ਹੈ। ਤੁਸੀਂ ਦੱਸੋ, ਉਹਨੂੰ ਕੋਈ ਆਪਦੀ ਜ਼ਿੰਦਗੀ ਪਿਆਰੀ ਨਹੀਂ? ਤੁਸੀਂ ਕਿਸ ਤਰ੍ਹਾਂ ਪੂਜਾ ਮੈਡਮ ਦੇ ਕੰਮ ਨੂੰ ਦੇਖ ਲਈ ਖੜਾ ਹੋਣਾ ਹੈ, ਵੋਟਾਂ ਲੈਣੀਆਂ ਨੇ। ਦੇਖੋ, ਐਮਐਲਏ 1.5 ਸਾਲ ਪਿਆ ਹੈ, ਉਦੋਂ ਪਤਾ ਨਹੀਂ ਕੀ ਹੋਣਾ, ਕੀ ਨਹੀਂ ਹੋਣਾ। ਅੱਜ ਦੇ ਟਾਈਮ ਵਿੱਚ ਜੋ ਕੰਮ ਕਰ ਰਹੀ ਹੈ, ਇਹ ਤੁਹਾਨੂੰ ਵੀ ਪਤਾ ਹੈ। ਬਥੇਰੇ ਜਿਹਨੇ ਕਹਿ ਦਿੰਦੇ ਨੇ ਕਿ ਦਾਨ ਦਿਓ, ਇੱਕ ਹੱਥ ਦਿਓ, ਦੂਜਾ ਹੱਥ ਨਾ ਪਤਾ ਚੱਲੇ। ਬਿਲਕੁਲ ਸਹੀ ਗੱਲ ਹੈ, ਦਾਨ ਦਿਓ, ਇੱਕ ਹੱਥ ਦਿਓ, ਦੂਜਾ ਹੱਥ ਪਤਾ ਨਾ ਚੱਲੇ। ਪਰ ਜਿਹੜੇ ਸਾਡੇ ਭਰਾ ਨੇ, ਉਹਨਾਂ ਦੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਿਵੇਂ ਪਤਾ ਚੱਲੇਗਾ, ਕਿਸੇ ਨੇ ਕੀ ਹੈਲਪ ਕੀਤੀ, ਕਿਸੇ ਨੇ ਕੀ ਹੈਲਪ ਨਹੀਂ।